ਤੁਰੰਤ ਠੀਕ ਕਰ ਦਿੱਤਾ ਗਿਆ ਤੇ 205 ਪੋਲਿੰਗ ਬੂਥਾਂ ਤੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸ਼ਿਕਾਇਤ ਨਹੀਂ ਮਿਲੀ ਹੈ। ਹਰ ਜਗ੍ਹਾ ਪੋਲਿੰਗ ਬੂਥਾਂ ਤੇ ਸ਼ਾਂਤੀਪੂਰਨ ਤਰੀਕੇ ਦੇ ਨਾਲ ਜਿਹੜੀ ਕਿ ਵੋਟਾਂ ਹੋ ਰਹੀਆਂ ਨੇ। ਸੋ ਹੁਸ਼ਿਆਰਪੁਰ ਦੇ ਵਿੱਚ ਹੋਈ ਮਸ਼ੀਨ 'ਚ ਖਰਾਬੀ, ਪਰ ਉਸ ਨੂੰ ਤੁਰੰਤ ਹੀ ਠੀਕ ਕਰ ਦਿੱਤਾ ਗਿਆ। ਫਿਲਹਾਲ ਜਿਹੜੇ ਕਿ ਜ਼ਿਆਦਾਤਰ ਪੋਲਿੰਗ ਬੂਥਾਂ ਤੇ ਸ਼ਾਂਤੀਪੂਰਵਕ ਦੇ ਨਾਲ ਹੀ ਚੋਣ ਪ੍ਰਕਿਰਿਆ ਜਿਹੜੀ ਕਿ ਉਹ ਜਾਰੀ ਹੈ।
ਇਹ ਡੀਸੀ ਮੈਡਮ ਦੇ ਨਾਲ ਗੱਲਬਾਤ। ਵਿਧਾਨ ਸਭਾ ਹਲਕਾ chabbewal ਦੇ ਵਿੱਚ ਡੀਸੀ ਸਾਹਿਬ, ਐਸਐਸਪੀ ਸਾਹਿਬ ਮੌਕਾ ਦੇਖਣ ਲਈ ਆਏ ਨੇ। ਤੁਸੀਂ ਦੇਖ ਸਕਦੇ ਹੋ ਕਿ ਇਹ ਦੇਖ ਸਕਦੇ ਹੋ, ਇਹ ਤਸਵੀਰਾਂ ਵਿਧਾਨ ਸਭਾ ਹਲਕਾ chabbewal ਦੀਆਂ ਹਨ। ਡੀਸੀ ਸਾਹਿਬ ਮੌਕੇ ਤੇ ਪਹੁੰਚੇ ਨੇ, ਐਸਐਸਪੀ ਸਾਹਿਬ ਮੌਕੇ ਤੇ ਪਹੁੰਚੇ ਨੇ ਔਰ ਗੱਲਬਾਤ ਕਰਨ ਲਈ ਇੱਥੇ ਖੜੇ ਨੇ। ਇਹ ਤਸਵੀਰਾਂ ਜਿਹੜੀਆਂ ਕਿ chabbewal ਦੀਆਂ ਨੇ। chabbewal ਜਿਹੜਾ ਹੈ ਇਹ ਡੀਸੀ ਮੈਡਮ ਦੇ ਨਾਲ ਗੱਲਬਾਤ ਕਰ। ਮੈਡਮ, ਤੁਸੀਂ ਫੀਲਡ ਦੇ ਵਿੱਚ ਗਏ ਹੋ ਔਰ ਬਕਾਇਦਾ ਤੌਰ ਤੇ ਦੇਖਿਆ ਹੈ, ਕਿਹੋ ਜਿਹੇ ਮਾਹੌਲ?
ਬਹੁਤ ਹੀ ਪੀਸਫੁਲ ਮਾਹੌਲ ਦੇ ਵਿੱਚ chabbewal ਦੇ ਵਿੱਚ VOTING ਹੋ ਰਹੀ ਹੈ। ਹੁਣ 11 ਵਜੇ ਦੀ ਸਾਡੇ ਕੋਲ ਜੋ ਰਿਪੋਰਟ ਹੈ, ਲਗਭਗ 12.5% ਦਾ ਵੋਟਰ ਟਰਨਆਊਟ ਰਿਹਾ ਹੈ। ਲੋਕੀ ਪੀਸਫੁਲ ਮਾਹੌਲ ਦੇ ਵਿੱਚ ਆ ਕੇ ਵੋਟ ਪਾ ਰਹੇ ਹੈ। ਮੈਂ ਇੱਕ ਵਾਰੀ ਫੇਰ ਤੁਹਾਡੇ ਸਾਰੇ ਚੈਨਲਸ ਦੇ ਰਾਹੀਂ ਅਪੀਲ ਕਰਾਂਗੀ ਕਿ chabbewal ਹਲਕੇ ਦੇ ਜਿੰਨੇ ਵੀ ਵੋਟਰਸ ਹੈ, ਆ ਕੇ ਆਪਣੀ ਵੋਟ ਜ਼ਰੂਰ ਪਾਓ। ਅਸੀਂ ਸ਼ਾਮੀ 6 ਵਜੇ ਤੱਕ ਇਹ ਵੋਟ ਪਾ ਸਕਦੇ ਹਾਂ ਤੇ ਵੱਧ ਤੋਂ ਵੱਧ ਵੋਟ ਅਸੀਂ ਪਾ ਕੇ ਆਪਣੀ ਵੋਟ ਦੇ ਅਧਿਕਾਰ ਦੀ ਵਰਤੋਂ ਕਰਕੇ ਲੋਕਤੰਤਰ ਨੂੰ ਮਜ਼ਬੂਤ ਜ਼ਰੂਰ ਬਣਾਈਏ।
ਮੈਮ, ਪੀਸਫੁਲੀ ਅੱਜ ਤੱਕ ਕਿਸੇ
ਬਹੁਤ ਪੀਸਫੁਲ ਹੈ ਜੀ, ਕਿਤੇ ਵੀ ਸਾਨੂੰ ਕੋਈ ਸ਼ਿਕਾਇਤ ਨਹੀਂ ਆਈ। ਸਵੇਰ ਦੇ ਟਾਈਮ ਤੇ ਕੇਵਲ ਇੱਕ ਪੋਲਿੰਗ ਸਟੇਸ਼ਨ ਦੇ ਉੱਤੇ ਮਸ਼ੀਨ ਦੀ ਦਿੱਕਤ ਆਈ ਸੀ, ਉਹ ਤੁਰੰਤ ਹੀ ਸਾਡੇ ਇੰਜੀਨੀਅਰ ਵੱਲੋਂ ਮਸ਼ੀਨ ਦੀ ਵੀ ਰਿਪੇਅਰ ਕਰਕੇ ਉਸ ਨੂੰ ਚਲਾ ਦਿੱਤਾ ਗਿਆ ਸੀ।
4 ਘੰਟਿਆਂ ਦੇ ਵਿੱਚ ਸਿਰਫ 12% ਦੇ ਕਰੀਬ ਵੋਟ ਪੋਲ ਹੋਈ ਹੈ, ਲੱਗਦਾ ਨਹੀਂ ਕਿ ਬਹੁਤ ਘੱਟ ਰੇਸ਼ੋ ਹੈ?
ਨਹੀਂ, ਮੇਰੇ ਖਿਆਲ ਠੀਕ ਰਹੇਗਾ। ਹੁਣ ਮੌਸਮ ਵੀ ਹੁਣ ਖੁੱਲਾ ਹੈ, ਥੋੜੀ ਧੂਪ ਵੀ ਨਿਕਲ ਗਈ ਹੈ। ਸਵੇਰੇ ਪਹਿਲੇ 2 ਘੰਟੇ ਦੀ VOTING percentage ਜੋ ਹੈ ਉਹ 5.25% ਦੇ ਆਸ-ਪਾਸ ਸੀ, ਹੁਣ 12% ਕ੍ਰਾਸ ਕਰ ਗਿਆ ਹੈ। ਮੈਂ ਇਸ ਕਰਕੇ ਅਪੀਲ ਕਰਦੀ ਹਾਂ ਸਾਰੇ ਵੋਟਰਸ ਨੂੰ ਕਿ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਆ ਕੇ ਵੋਟਸ ਆਪਣੀ ਜ਼ਰੂਰ ਪਾਓ। ਤੁਸੀਂ ਦੇਖੋਗੇ ਕਿ ਬਹੁਤ ਅੱਛੇ ਇੰਤਜ਼ਾਮ ਵੀ ਕੀਤੇ ਹੋਏ ਨੇ ਤੇ ਬਹੁਤ ਪੀਸਫੁਲ ਮਾਹੌਲ ਦੇ ਵਿੱਚ ਅਸੀਂ ਵੋਟਸ ਪਾ ਸਕਦੇ ਹਾਂ।
ਰਾਜਨੀਤਿਕ ਪਾਰਟੀਆਂ ਨੂੰ 200 ਮੀਟਰ ਦੀ ਦੂਰੀ ਤੇ ਆਪਣੇ ਬੂਥ ਲਗਾਉਣ ਲਈ ਕਿਹਾ ਗਿਆ ਸੀ, ਸਭ ਕੁਝ ਠੀਕ ਹੈ ਐਜ਼ ਪਰ?
ਕੋਈ ਸਾਡੇ ਕੋਲ ਸਵੇਰ ਤੋਂ ਲੈ ਕੇ ਹੁਣ ਤੱਕ ਕੋਈ ਸ਼ਿਕਾਇਤ ਨਹੀਂ ਆਈ ਕਿਸੇ ਰਾਜਨੀਤਿਕ ਪਾਰਟੀ ਦੇ ਨੁਮਾਇੰਦੇ ਵੱਲੋਂ, ਕਿਸੇ ਕੈਂਡੀਡੇਟ ਵੱਲੋਂ ਜਾਂ ਕਿਸੇ ਵੀ ਪਬਲਿਕ ਦੇ ਨੁਮਾਇੰਦੇ ਵੱਲੋਂ। ਹਲੇ ਤੱਕ ਕੋਈ ਸ਼ਿਕਾਇਤ ਨਹੀਂ ਆਈ ਕਿਸੇ ਤਰ੍ਹਾਂ ਦੇ ਵੀ। ਸਾਡੀ ਵੈਬਕਾਸਟਿੰਗ ਚੱਲ ਰਹੀ ਹੈ, ਕੰਟਰੋਲ ਰੂਮ ਬਣਿਆ ਹੋਇਆ ਹੈ ਤੇ ਹਰ ਬੂਥ ਦੇ ਉੱਤੇ ਤੁਸੀਂ ਵੀ ਦੇਖ ਸਕਦੇ ਹੋ ਅੰਦਰ ਕੈਮਰੇ ਲੱਗੇ ਹੋਏ ਹੈ, ਉਹ ਨਜ਼ਰ ਬਣਾਈ ਹੋਈ ਹੈ। ਸੀਓ ਆਫਿਸ ਤੋਂ ਵੀ ਮੋਨੀਟਰ ਹੋ ਰਿਹਾ ਹੈ ਤੇ ਸਾਡੇ ਆਫਿਸ ਤੋਂ ਵੀ ਇਸ ਨੂੰ ਮੋਨੀਟਰ ਕੀਤਾ ਜਾ ਰਿਹਾ ਹੈ।
Thank you.
Thank you.
ਇਸੇ ਤਰ੍ਹਾਂ ਐਸਐਸਪੀ ਸਾਹਿਬ ਵੀ ਇੱਥੇ ਮੌਜੂਦ ਨੇ, ਐਸਐਸਪੀ ਸਾਹਿਬ ਦੇ ਨਾਲ ਗੱਲਬਾਤ ਕਰ ਰਹੇ ਹਾਂ। ਸਰ, ਸੁਰੱਖਿਆ ਪ੍ਰਬੰਧ ਕਿਸ ਤਰ੍ਹਾਂ ਦੇ ਨੇ?
ਜੀ, ਅੱਜ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ chabbewal 'ਚ ਵੋਟਾਂ ਪੈ ਰਹੀਆਂ ਹੈਗੀਆਂ ਬਾਈ ਇਲੈਕਸ਼ਨ ਦੇ ਦੌਰਾਨ ਜਿਹੜਾ ਹੈਗਾ, ਤੇ ਇਹਦੇ ਵਿੱਚ ਪੁਲਿਸ ਵੱਲੋਂ ਬੜੇ ਪੁਖਤਾ ਸੁਰੱਖਿਆ ਇੰਤਜ਼ਾਮਾਤ ਕੀਤੇ ਗਏ ਹੈਗੇ ਤੇ ਲਗਭਗ 650 ਤੋਂ ਜ਼ਿਆਦਾ ਮੁਲਾਜ਼ਮ chabbewal ਹਲਕੇ 'ਚ ਤੈਨਾਤ ਕੀਤੇ ਗਏ ਨੇ। ਉਸ ਤੋਂ ਇਲਾਵਾ ਸਾਡੀ ਜਿਹੜੀ ਐਂਟੀ ਰਾਇਟ ਰਿਜ਼ਰਵਸ ਹੈਗੀ, ਸਾਰੇ ਆਫੀਸਰਸ ਦੇ ਨਾਲ ਰਿਜ਼ਰਵ ਪੁਲਿਸ ਫੋਰਸ ਲਾਈ ਗਈ ਹੈਗੀ ਤੇ ਪੂਰੇ ਜ਼ਿਲ੍ਹੇ 'ਚ 1300 ਤੋਂ ਜ਼ਿਆਦਾ ਮੁਲਾਜ਼ਮ ਅਸੀਂ ਤੈਨਾਤ ਕੀਤੇ ਹੈਗੇ ਵੱਖ-ਵੱਖ ਥਾਵਾਂ ਤੇ, ਤੇ ਬੜਾ ਪੀਸਫੁਲ ਤਰੀਕੇ ਨਾਲ ਚੱਲ ਰਿਹਾ ਹੈਗਾ। VOTING ਟਰਨਆਊਟ ਵੀ ਠੀਕ ਹੈ, ਬਟ ਇਹਨੂੰ ਔਰ ਜਿਹੜਾ ਹੈਗਾ ਤੁਹਾਡੇ ਰਾਹੀਂ ਸਾਰੇ chabbewal ਹਲਕੇ ਦੇ ਨਿਵਾਸੀਆਂ ਤੋਂ ਬੇਨਤੀ ਹੈਗੀ ਕਿ ਵੱਧ ਚੜ੍ਹ ਕੇ ਜਿਹੜਾ ਹੈਗਾ ਆਪਣੇ ਵੋਟ ਦੇ ਰਾਈਟ ਦਾ ਪ੍ਰਯੋਗ ਕਰਨ ਤੇ ਸਾਰੇ ਆ ਕੇ ਜ਼ਰੂਰ ਵੋਟ ਪਾ ਕੇ ਜਾਣ, ਸੋ that ਕਿ ਹਰ ਬੰਦਾ ਪਾਰਟਿਸਿਪੇਟ ਕਰ ਸਕੇ ਆਪਣੇ VOTING right ਦਾ। ਤੇ ਬੜਾ ਪੀਸਫੁਲ ਚੱਲ ਰਿਹਾ ਹੈਗਾ, ਕੋਈ ਕਿਤੇ ਕੋਈ ਕੰਪਲੇਂਟ ਨਹੀਂ ਹੈਗੀ, ਕੋਈ ਇਸ਼ੂ ਨਹੀਂ ਹੈਗਾ ਕਿਤੇ।
205 ਬੂਥ ਸਰ ਪੀਸਫੁਲ ਨੇ, ਕਿਤੇ ਲੜਾਈ ਝਗੜਾ ਕੋਈ?
ਸਾਰਾ ਪੀਸਫੁਲ ਹੈਗਾ, ਬਿਲਕੁਲ ਠੀਕ ਚੱਲ ਰਿਹਾ ਹੈਗਾ, ਕਿੱਥੋਂ ਵੀ ਕੋਈ ਕੰਪਲੇਂਟ ਨਹੀਂ ਆ ਰਹੀ ਹੈਗੀ। ਤੇ ਸਾਡੀ ਪੈਟਰੋਲਿੰਗ ਪਾਰਟੀਆਂ ਤੇ ਸਾਰੇ ਆਫੀਸਰਸ ਜਿਹੜੇ ਹੈਗੇ ਉਹ ਸਾਰੇ ਹੀ ਬੂਥਸ ਨੂੰ ਦੋ ਦੋ ਵਾਰ ਚੈੱਕ ਕਰ ਚੁੱਕੇ ਹੈਗੇ, ਬਾਕੀ ਮੋਬਾਈਲ ਹੈਗੇ ਉਹ ਮੂਵਿੰਗ ਹੈਗੇ, ਚੈੱਕ ਕਰ ਰਹੇ ਹੈਗੇ।
ਜਿਹੜੇ 24 25 ਦੇ ਕਰੀਬ ਸੈਂਸਿਟਿਵ ਬੂਥ ਜਿਹੜੇ ਦੱਸੇ ਗਏ ਸੀ, ਨੋਰਮਲ ਹੈ ਜੀ ਸਰ?
ਉਹ ਸਾਰੇ ਜਿਹੜਾ, ਹਾਂਜੀ, ਸਾਰਾ ਪੀਸਫੁਲ ਹੈਗਾ, ਸਾਰਾ ਨਾਰਮਲ ਹੈਗਾ, ਕਿਤੇ ਵੀ ਕੋਈ ਪ੍ਰੋਬਲਮ ਨਹੀਂ ਹੈਗੀ।
ਸੋ ਤੁਸੀਂ ਸੁਣਿਆ ਕਿ ਇਹ ਜਿਹੜਾ ਜਿੰਨੇ ਵੀ ਵਿਧਾਨ ਸਭਾ ਖੇਤਰ chabbewal ਦੇ ਵਿੱਚ ਬੂਥ ਨੇ, ਚਾਹੇ 205 ਬੂਥ ਪੂਰੀ ਤਰ੍ਹਾਂ ਨਾਲ ਜਿਹੜੀ ਸਿਕਿਉਰਿਟੀ ਪਰਪਸ ਦੇ ਨਾਲ ਪੂਰੀ ਤਰ੍ਹਾਂ ਨਾਲ ਮੁਕੰਮਲ ਨੇ। ਕਿਸੇ ਤਰ੍ਹਾਂ ਦੀ ਵੀ ਹੁਣ ਤੱਕ ਕੋਈ ਵੀ ਅਣਸੁਖਾਵੀਂ ਘਟਨਾ ਨਹੀਂ ਵਾਪਰੀ ਹੈ। ਇੱਕ ਜਗ੍ਹਾ ਤੇ ਮਸ਼ੀਨ ਦੀ ਕੋਈ ਦਿੱਕਤ ਆਈ ਸੀ, ਜਿਹਨੂੰ ਕਿ ਹੱਲ ਕਰ ਦਿੱਤਾ ਗਿਆ ਹੈ। ਇਸੇ ਤਰ੍ਹਾਂ ਨਾਲ ਹੌਲੀ ਹੌਲੀ ਬੂਥਾਂ ਤੇ ਜਿਹੜੀ ਹੈ ਲੋਕਾਂ ਦੀ ਆਮਦ ਵੱਧਦੀ ਜਾ ਰਹੀ ਹੈ। ਸਹਿਯੋਗੀ ਦੀਪਕ ਦੇ ਨਾਲ ਮੈਂ ਹੁਸ਼ਿਆਰਪੁਰ ਤੋਂ ਸੁਨੀਲ ਲਾਖਾ, ਇੰਡੀਆ।